ਜੀ ਕੀ ਫਤਿਹ। ਸਾਡੇ ਪਿੰਡ ਦੇ ਨੌਜਵਾਨ, ਗੰਜੂਆਣਾ ਪਿੰਡ, ਹੋਰ ਆਸੇ-ਪਾਸੇ ਦੇ ਨੌਜਵਾਨ, ਇਹ ਚੀਜ਼ਾਂ ਜੋ ਪਾਰ ਹੜ੍ਹ ਪ੍ਰਭਾਵਿਤ ਏਰੀਆ 'ਚ ਰਾਸ਼ਨ ਸਪਲਾਈ ਜਾਂ ਕਿਸੇ ਤਰ੍ਹਾਂ ਦੀ ਸਹਾਇਤਾ ਲਈ ਨੌਜਵਾਨ ਮਦਦ ਕਰ ਰਹੇ ਆ ਸਮਾਜ ਸੇਵੀ ਸੰਸਥਾਵਾਂ ਦੁਆਰਾ ਜਾਂ ਪ੍ਰਸ਼ਾਸਨ ਦੇ ਸਹਿਯੋਗ ਨਾਲ, ਕੋਈ ਰਾਸ਼ਨ ਪਹੁੰਚਾਉਣਾ, ਕਿਸੇ ਨੂੰ ਰੈਸਕਿਊ ਕਰਕੇ ਬਾਹਰ ਲਗਾਉਣਾ, ਬਹੁਤ ਵਧੀਆ ਕੰਮ ਹੈ, ਪਰ ਉਹਦੇ ਨਾਲ ਹੀ ਆਪਦੀ ਸੇਫਟੀ ਜ਼ਰੂਰੀ ਹੈ। ਤੇ ਜਿਸ ਬਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਸੇਫਟੀ ਬਾਰੇ ਇੱਕ ਦੂਜੇ ਨੂੰ ਦੱਸਿਆ ਜਾ ਰਿਹਾ, ਜੋ ਜੋ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਸੇਫਟੀ ਸਭ ਤੋਂ ਪਹਿਲਾਂ ਸੇਫਟੀ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਮਦਦ ਕਰ ਸਕਦੇ ਹੋ। ਤੇ ਇਹ ਜੋ ਸਾਰਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਔਰ ਜੋ ਸਮਾਜਿਕ ਸ- ਸੰਸਥਾਵਾਂ ਨੇ, ਜੋ ਲੰਗਰ, ਰਾਸ਼ਨ ਜਾਂ ਕਿਸੇ ਤਰ੍ਹਾਂ ਦਾ ਕੋਈ ਰੈਸਕਿਊ ਕਰਨਾ ਹੁੰਦਾ ਹੈ, ਤਾਂ ਉਹਦੇ ਲਈ ਇਹ ਜ਼ਰੂਰੀ ਹੈ ਆਪਦੀ ਸੇਫਟੀ। ਤਾਂ ਸੋ ਜੋ ਵੀ ਵੀਰ ਕੋਈ ਵੀਡੀਓ ਦੇਖ ਰਹੇ, ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਜੇਕਰ ਕੋਈ ਸੁਝਾਅ ਹੈ ਤਾਂ ਸੁਝਾਅ ਜ਼ਰੂਰ ਦਿਓ। ਕਿਸੇ ਵੀਰ ਨੂੰ ਜ਼ਿਆਦਾ ਜਾਣਕਾਰੀ ਹੋਵੇ ਤਾਂ ਜ਼ਰੂਰ, ਕੋਈ ਗਲਤੀ ਰਹਿੰਦੀ ਹੋਏ ਸਾਡੇ ਕੋਲੋਂ ਜਾਂ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਹੋਵੇ ਤਾਂ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ ਜੀ। ਧੰਨਵਾਦ।
ਕੀਤੀ ਹੈ, ਅਸੀਂ ਇੱਕ ਕੋਸ਼ਿਸ਼ ਕੀਤੀ ਹੈ, ਪਰ ਹੋ ਸਕਦਾ ਵੀ ਸਾਡੇ ਅ, ਕੋਈ ਕਮੀਆਂ ਹੋਣ ਇਹਦੇ ਵਿੱਚ। ਪ੍ਰਸ਼ਾਸਨ ਦੇ ਨਾਲ ਮਿਲ ਕੇ ਸਾਡੀ ਜਿਹੜੀ ਟੀਮ ਹੈ, ਨੌਜਵਾਨ ਮੁੰਡੇ ਜਿਹੜੇ ਕੰਮ ਕਰ ਰਹੇ ਨੇ, ਪ੍ਰਸ਼ਾਸਨ ਹਰ ਜਗ੍ਹਾ ਤੇ ਸਹਾਇਤਾ ਮੁਹੱਈਆ ਕਰਵਾ ਰਿਹਾ। ਪ੍ਰਸ਼ਾਸਨ ਦੀ ਮਦਦ ਦੇ ਨਾਲ ਦੂਰ ਦੁਰਾਡੇ ਇਲਾਕੇ ਦੇ ਵਿੱਚ ਜਿਵੇਂ ਬੋਟਸ ਰਾਹੀਂ ਰਾਸ਼ਨ ਜਾ ਰਿਹਾ ਹੈ, ਜਾਂ ਕੁਝ ਜਗ੍ਹਾਵਾਂ ਅਜਿਹੀਆਂ ਨੇ ਜਿੱਥੇ ਪਾਣੀ ਦਾ ਥੋੜਾ ਲੈਵਲ ਘੱਟ ਹੈ, ਜਿੱਥੇ ਬੋਟਸ ਨਹੀਂ ਹੈਗੀਆਂ, ਉੱਥੇ ਸਮਾਜ ਸੇਵੀ ਸੰਸਥਾਵਾਂ ਆਪ ਮਤਲਬ ਰਾਸ਼ਨ ਵਗੈਰਾ ਲੈ ਕੇ ਜਾ ਰਹੀਆਂ ਨੇ। ਤਾਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਨਾਲ ਸੇਫਟੀ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇੱਕ ਇਹ ਜੀ ਜਿਹੜੀ ਹੈ ਵੀ ਕੋਈ ਰੱਸੀ ਪੰਜਾਹ ਸੱਠ ਫੁੱਟ ਜਾਂ ਜਿਹੜੀਆਂ ਹੁੱਕਾਂ ਵਗੈਰਾ ਜਾਂ ਕੁਝ ਬੰਨਣ ਦੇ ਲਈ, ਜਿਵੇਂ ਜਵਾਨਾਂ ਨੇ ਬੰਨਿਆ, ਜਿਵੇਂ ਇਸ ਤਰ੍ਹਾਂ ਦਾ ਲੱਕ ਨਾਲ ਬੰਨਿਆ, ਵੀ ਰੱਬ ਨਾ ਕਰੇ ਵੀ ਕੋਈ ਦਿੱਕਤ ਆਉਂਦੀ ਹੈ ਕਿਤੇ, ਕਿਸੇ ਦਾ ਪੈਰ ਫਿਸਲਦਾ ਹੈ, ਜਿਵੇਂ ਜਾਣ ਵਕਤ ਪ- ਹਾਲਾਤ ਹੋਰ ਹੁੰਦੇ ਆ, ਜਦੋਂ ਗਏ ਬਾਅਦ ਵਿੱਚ ਪਾਣੀ ਦਾ ਬਹਾਵ ਤੇਜ਼ ਹੋ ਗਿਆ, ਜਾਂ ਆਪਣੇ ਕਿਤੋਂ ਸੜਕ ਟੁੱਟ ਗਈ ਜਾਂ ਟੋਇਆ ਖੱਡਾ, ਜਾਂ ਆਪਾਂ ਨੂੰ ਨਹੀਂ ਪਤਾ ਲੱਗਿਆ, ਅਣਜਾਣੇ 'ਚ ਆਪਾਂ ਸਾਈਡ ਤੇ ਕਿਤੇ ਉਤਰ ਗਏ।
ਇੱਕ ਰੱਸੀ ਲੱਕ ਨਾਲ ਹੁੱਕਾਂ ਤੇ।
ਸਿੰਗਲ ਪਰਸਨ ਜੇਕਰ ਉਤਰ ਜਾਏਗਾ ਤਾਂ ਬੜੀ ਦਿੱਕਤ ਹੋ ਜਾਏਗੀ, ਪਰ ਜੇਕਰ ਆਪਾਂ ਇੱਕ ਟੀਮ ਦੇ ਵਿੱਚ ਹੋਵਾਂਗੇ ਆਪਾਂ, ਤਾਂ ਘੱਟੋ ਘੱਟ ਉਹਨੂੰ ਮਰ- ਬਚਾਉਣ ਵਾਸਤੇ ਜਿਹੜਾ ਵੀ ਆਪਾਂ ਬਚਾ ਸਕਦੇ ਹਾਂ। ਆਪਣੀ ਸੇਫਟੀ ਸਭ ਤੋਂ ਪਹਿਲਾਂ ਜ਼ਰੂਰੀ ਹੈ। ਤਾਂ ਇਸ ਕਰਕੇ ਸ- ਜਿੰਨਾ ਕੁ ਸਾਨੂੰ ਜਿੰਨੀ ਕੁ ਨੌਲੇਜ ਸੀ, ਅਸੀਂ ਉਹਦੇ ਅਕੋਰਡਿੰਗ ਇਹ ਕੀਤਾ ਹੈ। ਬਾਕੀ ਜਿਹੜੀਆਂ ਸੰਸਥਾਵਾਂ ਨੂੰ ਜਾਂ ਜਿਹੜੇ ਵੀਰਾਂ ਨੂੰ ਕੁਝ ਹੋਰ ਪਤਾ ਹੈ ਤਾਂ ਪਲੀਜ਼ ਉਹ ਆਪਣੇ ਸਾਨੂੰ ਸੁਝਾਅ ਜ਼ਰੂਰ ਦੇਣ ਇਹਦੇ ਬਾਰੇ ਦੇ ਵਿੱਚ। ਤਾਂ ਕੋਸ਼ਿਸ਼ ਕਰੋ ਵੀ ਆਪਣੀ ਸੇਫਟੀ ਜ਼ਰੂਰ, ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੰਮ ਕਰੋ ਤੇ ਲੋਕਾਂ ਦੀ ਜਿਹੜੀ ਵੱਧ ਤੋਂ ਵੱਧ ਜਿਹੜੀ ਮਦਦ ਕਰੋ, ਸੇਫਟੀ ਨੂੰ ਪਹਿਲ ਦਿੱਤੀ ਜਾਵੇ। ਤਾਂ ਇਹ ਜਿਹੜੀ ਦੂਸਰੀ ਗੱਲ ਇਹ ਹੈ ਵੀ ਕਈ ਜਗ੍ਹਾਵਾਂ ਇਹੋ ਜਿਹੀਆਂ ਨੇ, ਜਿਵੇਂ ਕਿਤੇ ਆਪਣੇ ਜੇਕਰ ਲੋੜ ਪੈ ਗਈ, ਪਾਣੀ ਦਾ ਬਹਾਅ ਤੇਜ਼ ਹੈ ਜਾਂ ਕੁਝ ਵੀ ਹੈ, ਜਾਂ ਕਿਤੇ ਆਪਾਂ ਜੇਕਰ ਬੰਨਣਾ ਹੈ ਜੇਕਰ, ਤਾਂ ਇਹਨੂੰ ਅਸੀਂ ਕਿਤੇ ਕਿਸੇ ਅਹ, ਨੇੜੇ ਕੋਈ ਦਰਖਤ ਹੈ ਜਾਂ ਕੁਝ ਹੈ, ਮੰਨ ਲਓ ਕੋਈ ਦਿੱਕਤ ਆਉਂਦੀ ਵੀ ਹੈ, ਤਾਂ ਅਸੀਂ ਜਿਵੇਂ ਰਸ- ਰੱਸੇ ਦੇ ਸਿਰੇ ਛੱਡੇ ਅੱਗੇ, ਸਾਡੇ ਕੋਲ ਲਗਭਗ ਸੌ ਫੁੱਟ ਰੱਸਾ ਹੈ, ਤਾਂ ਅਸੀਂ ਇਹਨੂੰ ਕਿਸੇ ਦਰਖਤ ਦੇ ਨਾਲ ਬੰਨ੍ਹ ਵੀ ਸਕਦੇ ਹਾਂ, ਕਿਸੇ ਵੱਡੇ ਦਰਖਤ ਦੇ ਨਾਲ। ਵੱਡੇ ਦਰਖਤ ਨਾਲ ਬੰਨ੍ਹ ਕੇ ਅਸੀਂ ਤਾਂ ਉਸ ਤੋਂ ਬਾਅਦ ਵੀ ਮਤਲਬ ਅਸੀਂ ਪਾਰ ਕਰ ਸਕਦੇ ਹਾਂ।
ਪਰ ਕੋਸ਼ਿਸ਼ ਤਾਂ ਇਹ ਕੀਤੀ ਜਾਵੇ ਵੀ ਜ਼ਿਆਦਾ ਡੂੰਘੇ ਪਾਣੀ ਦੇ ਵਿੱਚ ਮਤਲਬ ਰਿਸਕ ਨਾ ਲਿਆ ਜਾਵੇ, ਵੀ ਬੇੜੀਆਂ ਵਗੈਰਾ ਜਾਂ ਜੋ ਮਤਲਬ ਬੋਟਸ ਵਗੈਰਾ ਜਿਹੜੀਆਂ ਚੱਲਦੀਆਂ ਨੇ ਰੈਸਕਿਊ ਟੀਮ ਦੇ ਐਨਡੀਆਰਐਫ ਦੀਆਂ ਉੱਥੇ। ਪਰ ਕਿਤੇ ਵੀ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਜੇਕਰ ਐਨਡੀਆਰਐਫ ਟੀਮ ਨਾਲ ਵੀ ਜਾ ਰਹੇ ਹੋ ਜਾਂ ਕਿਤੇ ਵੀ ਜਾ ਰਹੇ ਹੋ, ਤਾਂ ਕੋਸ਼ਿਸ਼ ਕਰੋ ਵੀ ਆਪਣਾ ਸੌ ਪਰਸੈਂਟ ਸੇਫਟੀ ਨਾਲ, ਜੇਕਰ ਕਿਤੇ ਤੁਹਾਨੂੰ ਇਦਾਂ ਦੀ ਦਿੱਕਤ ਲੱਗਦੀ ਹੈ ਤਾਂ ਇਹਨੂੰ ਕਿਤੇ ਬੰਨ੍ਹ ਕੇ ਵੀ ਆਪਾਂ ਜਿਹੜਾ ਮਤਲਬ ਆਪਣੀ ਸੇਫਟੀ ਕਰ ਸਕਦੇ ਹਾਂ। ਕੋਈ ਦਿੱਕਤ ਆਉਂਦੀ ਹੈ ਜੇਕਰ, ਤਾਂ ਇਹਨੂੰ ਫਟਾਫਟ ਅਸੀਂ ਕਿਤੇ ਬੰਨ੍ਹ ਕੇ, ਗੰਢ ਮਾਰ ਕੇ ਤਾਂ ਆਪਦੇ ਜਿਹੜੇ ਵੀ ਸਾਥੀ ਨੂੰ ਬਚਾ ਸਕਦੇ ਹਾਂ। ਤਾਂ ਬਾਕੀ ਇਹੀ ਬੇਨਤੀ ਹੈ ਕਿ ਸੇਫਟੀ ਦੇ ਨਾਲ ਕੰਮ ਕਰੋ, ਪ੍ਰਸ਼ਾਸਨ ਨਾਲ ਮਿਲ ਕੇ ਕੰਮ ਕਰੋ, ਪ੍ਰਸ਼ਾਸਨ ਦਾ ਸਹਿਯੋਗ ਦਿਓ। ਧੰਨਵਾਦ ਜੀ। ਆਹ ਕੁਝ ਫਿਕਸ ਪੁਆਇੰਟ ਹੈਗੇ ਆ ਜਿਹੜੇ ਸਟਾਰਟਿੰਗ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੁਆਇੰਟ ਨਾ ਫਿਕਸ ਹੈਗੇ ਆ।
ਇਹ ਬੰਦੇ ਫਿਕਸ ਰਹਿਣਗੇ ਅੱਗੇ ਘੁੰਮ ਕੇ ਵਿੱਚ। ਇਹਦੇ ਚ ਨਾ ਫਸਾਓ ਬਾਈ, ਸਿੱਧਾ ਫਸਾ ਲਓ ਉਹਨੂੰ।
ਨਹੀਂ ਨਹੀਂ, ਇਹ ਇਹ ਤੁਸੀਂ ਇਹ ਨਾ ਇਹ ਜਿਹੜਾ ਇੱਥੇ ਆਏਗਾ ਨਾ, ਅਹ, ਇਹ ਤੁਸੀਂ ਨਾ ਵਿਚਕਾਰ ਆਓਗੇ।
ਇਹ ਬੰਦਾ ਟਰਨ ਲੈ ਕੇ ਵਿੱਚ
ਆ ਜਿਹੜਾ ਨਾ ਪੁਆਇੰਟ ਆ ਜਿਹੜੀ ਹੈਗੀ ਆ, ਇਹ ਤੁਸੀਂ ਇੱਥੇ ਵਿੱਚ ਆਓਗੇ ਜੇ ਜਿੰਨੇ ਲੱਤ ਨੂੰ ਬੰਨ੍ਹੀ ਨਾ।
ਆਹ ਤਾਂ ਅਗਲੇ ਹੀ ਫੜ ਲਏਗਾ ਬੰਦਾ ਕੱਲੀ।
ਹਾਂ, ਆ ਨਾ ਜਿਹੜੇ ਆਪਣੇ ਕੁਝ ਪਰਸਨ ਜਿਹੜੇ ਆਪਣੇ
ਤੁਸੀਂ ਸਿੱਧਾ ਫਸਾ ਲਓ ਵਿੱਚ ਨਾ ਬਾਈ, ਇੱਥੇ ਸਿੱਧਾ ਫਸਾ ਲਓ, ਵਿੱਚ ਵਿੱਚ ਸਿੱਧਾ ਫਸਾ ਲਓ, ਵਿੱਚ ਘੁੰਮਦੇ ਰਹੋਗੇ ਤੁਸੀਂ ਜੋ ਮਰਜ਼ੀ।
ਇਹ ਜੱਗੀ ਤੂੰ ਮਗਰ ਆ ਇੱਧਰ।
ਕੁਝ ਜਿਹੜੇ, ਆ ਜਾਓ ਗਗਨ, ਇੱਧਰ ਆ ਜਾਓ।
ਕੁਛ ਵੀ ਸਿੱਧਾ ਘੁੰਮ ਜਾਣਗੇ।